ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਭਗਵੰਤ ਸਿੰਘ ਮਾਨ ਹੋਰਾਂ ਦੇ ਘਰੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੇਡ ਕੀਤੀ ਗਈ ਹੈ। ਜੀ ਹਾਂ, ਦਰਅਸਲ ਇਨੇ ਦਿਨੀ ਦਿੱਲੀ ਚੋਣਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਵੀ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਤਾਂ ਇਸ ਸਭ ਦੇ ਦਰਮਿਆਨ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਦਿੱਲੀ ਰਿਹਾਇਸ਼ ਕਪੂਰਥਲਾ ਹਾਊਸ ਦੇ ਉੱਤੇ ਰੇਡ ਕੀਤੀ ਗਈ ਹੈ। ਦਰਅਸਲ ਇੱਕ ਐਪ ਦੇ ਜ਼ਰੀਏ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਮਿਲੀ ਹੈ ਕਿ ਇੱਥੇ ਪੈਸੇ ਵੰਡੇ ਜਾ ਰਹੇ ਨੇ, ਜਿਸ ਨੂੰ ਲੈ ਕੇ ਹੁਣ ਇਲੈਕਸ਼ਨ ਕਮਿਸ਼ਨ ਦੀ ਟੀਮ ਜਿਹੜੀ ਹੈ ਉਹ ਰੇਡ ਕਰਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿੱਲੀ ਘਰ ਕਪੂਰਥਲਾ ਹਾਊਸ ਦੇ ਵਿੱਚ ਪਹੁੰਚੀ ਹੈ, ਜਿੱਥੇ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਲਗਾਈ ਗਈ ਹੈ। ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਦਿੱਲੀ ਰਿਹਾਇਸ਼ ਦੇ ਉੱਤੇ ਰੇਡ ਕੀਤੀ ਗਈ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਇਲੈਕਸ਼ਨ ਕਮਿਸ਼ਨ ਦਾ ਕਹਿਣਾ ਹੈ ਕਿ cVIGIL app ਦੇ ਉੱਤੇ ਜਿਹੜਾ ਉਹਨਾਂ ਨੂੰ ਇਹ ਸ਼ਿਕਾਇਤ ਮਿਲੀ ਸੀ ਕਿ ਦਿੱਲੀ ਦੇ ਵਿੱਚ aam aadmi party ਦੇ ਵੱਲੋਂ ਪੈਸੇ ਵੰਡੇ ਜਾ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜਾ ਘੰਟਿਆਂ ਦੇ ਅੰਦਰ ਕਾਰਵਾਈ ਕੀਤੀ ਜਾਂਦੀ ਹੈ ਤੇ ਇਸ ਕਾਰਵਾਈ ਦੇ ਤਹਿਤ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦੇ ਉੱਤੇ ਜਿਹੜਾ ਹੈ ਉਹ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਪਹਿਲਾਂ ਉਹਨਾਂ ਦੇ ਵੱਲੋਂ ਕਾਲਕਾ ਜੀ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਨੇ ਉਹ ਬਾਕੀ ਆਗੂਆਂ ਦਾ ਚੋਣ ਪ੍ਰਚਾਰ ਕਰਦੇ ਵੀ ਦਿਖਾਈ ਦਿੱਤੇ ਨੇ। ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ 3 ਤੋਂ 4 ਥਾਵਾਂ ਦੇ ਉੱਤੇ ਜਿਹੜਾ ਹੈ ਰੋਡ ਸ਼ੋਅ ਕੀਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਹੈ ਤੁਗਲਕਾਬਾਦ ਦੇ ਵਿੱਚ ਜਿਹੜਾ ਰੋਡ ਸ਼ੋਅ ਕੀਤਾ। ਉਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਦੇ ਹਲਕੇ ਦੇ ਵਿੱਚ ਕਾਲਕਾ ਜੀ 'ਚ ਰੋਡ ਪ੍ਰਦਰਸ਼ਨ ਕੀਤਾ। ਉਸ ਤੋਂ ਬਾਅਦ ਵਿਧਾਨ ਸਭਾ ਹਲਕਾ ਗ੍ਰੇਟਰ ਕੈਲਾਸ਼ ਦੇ ਵਿੱਚ ਰੋਡ ਸ਼ੋਅ ਕੀਤਾ ਤੇ ਉਸ ਤੋਂ ਦਰਮਿਆਨ ਜਿਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਗ੍ਰੇਟਰ ਕੈਲਾਸ਼ ਇਲਾਕੇ ਦੇ ਵਿੱਚ ਭਾਸ਼ਣ ਦੇ ਰਹੇ ਸੀ, ਤਾਂ ਉਸ ਸਭ ਦੇ ਦਰਮਿਆਨ ਇਲੈਕਸ਼ਨ ਕਮਿਸ਼ਨ ਦੀ ਟੀਮ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਦਿੱਲੀ ਰਿਹਾਇਸ਼ ਕਪੂਰਥਲਾ ਹਾਊਸ ਪਹੁੰਚ ਜਾਂਦੀ ਹੈ ਤੇ ਉੱਥੇ ਜਾ ਕੇ ਰੇਡ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਇਸ ਸਭ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪ੍ਰਤੀਕਿਰਿਆ ਵੀ ਸਾਹਮਣੇ ਆ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲੀ ਪ੍ਰਤੀਕਿਰਿਆ ਦਿੰਦੇ ਹੋਏ ਟਵੀਟ ਦੇ ਉੱਤੇ ਲਿਖਿਆ ਕਿ ਅੱਜ ਦਿੱਲੀ ਪੁਲਿਸ ਦੇ ਨਾਲ ਚੋਣ ਕਮਿਸ਼ਨ ਦੀ ਟੀਮ ਦਿੱਲੀ ਵਿੱਚ ਮੇਰੇ ਘਰ ਕਪੂਰਥਲਾ ਹਾਊਸ ਰੇਡ ਕਰਨ ਪਹੁੰਚੀ ਹੈ। ਦਿੱਲੀ 'ਚ BJP ਵਾਲੇ ਸ਼ਰੇਆਮ ਪੈਸੇ ਵੰਡ ਰਹੇ ਨੇ, ਪਰ ਦਿੱਲੀ ਪੁਲਿਸ ਤੇ ਚੋਣ ਕਮਿਸ਼ਨ ਨੂੰ ਕੁਝ ਵੀ ਨਹੀਂ ਦਿਖ ਰਿਹਾ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਇਸ ਤਰੀਕੇ ਨਾਲ ਦਿੱਲੀ ਪੁਲਿਸ ਤੇ ਚੋਣ ਕਮਿਸ਼ਨ BJP ਦੇ ਇਸ਼ਾਰੇ ਤੇ ਪੰਜਾਬੀਆਂ ਨੂੰ ਬਦਨਾਮ ਕਰ ਰਹੀ ਹੈ, ਜੋ ਕਿ ਬਹੁਤ ਨਿੰਦਣਯੋਗ ਹੈ। ਤਾਂ ਦੱਸ ਦਈਏ ਕਿ ਇੱਕ ਮਾਮਲਾ ਪਹਿਲਾਂ ਵੀ ਕਾਫੀ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਕੱਲ ਦਿੱਲੀ ਦੇ ਵਿੱਚ ਇੱਕ ਪੰਜਾਬ ਨੰਬਰ ਗੱਡੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈ, ਜਿਸ ਦੇ ਵਿੱਚੋਂ ਵੱਡੀ ਗਿਣਤੀ 'ਚ ਸ਼ਰਾਬ ਦੀਆਂ ਬੋਤਲਾਂ ਤੇ ਨਗਦੀ ਬਰਾਮਦ ਕੀਤੀ ਗਈ ਹੈ, ਜਿਸ ਦੀਆਂ ਤਾਰਾਂ ਵੀ ਪੰਜਾਬ ਦੇ ਨਾਲ ਜੋੜੀਆਂ ਜਾ ਰਹੀਆਂ ਨੇ। ਸੋ ਇਸ ਸਭ ਦੇ ਦਰਮਿਆਨ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦੇ ਉੱਤੇ ਜਿਹੜਾ ਕਪੂਰਥਲਾ ਹਾਊਸ ਦੇ ਵਿੱਚ ਰੇਡ ਕੀਤੀ ਗਈ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। cVIGIL App ਦੇ ਉੱਤੇ ਜਿਹੜਾ ਸ਼ਿਕਾਇਤ ਮਿਲੀ ਹੈ ਕਿ aam aadmi party ਦੇ ਵੱਲੋਂ ਚੋਣਾਂ ਦੇ ਵਿੱਚ ਪੈਸੇ ਵੰਡੇ ਜਾ ਰਹੇ ਨੇ, ਜਿਸ ਨੂੰ ਲੈ ਕੇ ਰੇਡ ਜਿਹੜੀ ਹੈ ਕੀਤੀ ਗਈ ਹੈ। ਇਲੈਕਸ਼ਨ ਕਮਿਸ਼ਨ ਦੇ ਅਫਸਰਾਂ ਦਾ ਵੀ ਇਹ ਕਹਿਣਾ ਹੈ ਕਿ ਸਭ ਦੇ ਦਰਮਿਆਨ ਜਿਹੜੀ ਇਹ ਰੇਡ ਇਹ ਕੀਤੀ ਗਈ ਹੈ, ਕਿਉਂਕਿ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਦਿੱਲੀ ਦੇ ਵਿੱਚ aam aadmi party ਦੇ ਵੱਲੋਂ ਪੈਸੇ ਵੰਡੇ ਜਾ ਰਹੇ ਨੇ ਤੇ cVIGIL App ਜਿਹੜਾ ਹੈ, ਜਿਸ ਦੇ ਥਰੂ ਭਾਰਤੀ ਨਾਗਰਿਕ ਜਿਹੜਾ ਨੇ ਉਹ ਆਪਣੇ ਸਮੱਸਿਆਵਾਂ ਜੇਕਰ ਇਲੈਕਸ਼ਨ ਦੇ ਵਿੱਚ ਆਉਂਦੀਆਂ ਨੇ ਤਾਂ ਉਹ ਆਪਣੀਆਂ ਸਮੱਸਿਆਵਾਂ ਇਲੈਕਸ਼ਨ ਕਮਿਸ਼ਨ ਨੂੰ ਦੱਸ ਸਕਦੇ ਨੇ। ਤਾਂ ਇਸ ਐਪ ਦੇ ਉੱਤੇ ਇਲੈਕਸ਼ਨ ਕਮਿਸ਼ਨ ਦਾ ਕਹਿਣਾ ਹੈ ਕਿ ਪੂਰਾ ਜਿਹੜਾ ਸ਼ਿਕਾਇਤ ਮਿਲੀ ਸੀ ਤੇ ਇਸ ਤੋਂ ਬਾਅਦ ਅੱਜ ਜਿਸ ਸਮੇਂ aam aadmi party ਦੇ ਲਈ ਚੋਣ ਪ੍ਰਚਾਰ ਕਰ ਰਹੇ ਸੀ ਮੁੱਖ ਮੰਤਰੀ bhagwant mann ਦਿੱਲੀ ਦੇ ਵਿੱਚ, ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਦੇ ਲਈ ਪ੍ਰਚਾਰ ਕਰ ਰਹੇ ਸੀ, ਉਸ ਤੋਂ ਬਾਅਦ ਗ੍ਰੇਟਰ ਕੈਲਾਸ਼ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ, ਤਾਂ ਇਸ ਸਮੇਂ ਦਰਮਿਆਨ ਉਹਨਾਂ ਦੇ ਦਿੱਲੀ ਰਿਹਾਇਸ਼ ਦੇ ਉੱਤੇ ਜਿਹੜਾ ਰੇਡ ਉਹ ਕਰ ਦਿੱਤੀ ਜਾਂਦੀ ਹੈ। ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਮੁੱਖ ਮੰਤਰੀ bhagwant mann ਦੀ ਦਿੱਲੀ ਰਿਹਾਇਸ਼ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੇਡ ਕੀਤੀ ਗਈ ਹੈ।
ਬਿਲਕੁਲ, ਬਹੁਤ ਵੱਡੀ ਇਸ ਵਕਤ ਦੀ ਖਬਰ ਹੈ ਜਿਸ ਦੇ ਉੱਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਹੈ ਤੇ ਆਪਣੇ ਟਵੀਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੱਧੇ ਤੌਰ ਦੇ ਉੱਪਰ ਚੋਣ ਕਮਿਸ਼ਨ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਇਹ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਹੈ। ਪਰ ਖਾਸ ਤੌਰ ਦੇ ਉੱਪਰ ਧਿਆਨ ਦੇਣ ਯੋਗ ਗੱਲ ਇਹ ਹੈ ਵਿਵੇਕ ਕਿ ਉੱਥੇ ਇਸ ਸਮੇਂ ਵਾਪਰ ਕੀ ਰਿਹਾ ਹੈ। ਹਾਲਾਂਕਿ ਐਪ ਦੇ ਜ਼ਰੀਏ ਜਾਣਕਾਰੀਆਂ ਮਿਲਦੀਆਂ ਨੇ, ਚੋਣ ਕਮਿਸ਼ਨ ਦੇ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਹੈ, ਉੱਥੇ ਜਾ ਕੇ ਕਾਰਵਾਈਆਂ ਦੇ ਦੌਰ ਜਿਹੜੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਜਾਂਦਾ। ਤੇ ਹੁਣ ਜਿਹੜੀਆਂ ਤਤਪਰ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਵੱਲੋਂ ਤੁਗਲਕ ਪੁਲਿਸ ਸਟੇਸ਼ਨ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਜਿਹੜੇ ਵੀ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਉਹਦੇ ਬਾਬਤ ਸ਼ਿਕਾਇਤ ਜਿਹੜੀ ਹੈ ਉਹ ਸੰਬੰਧਿਤ ਥਾਣੇ ਨੂੰ ਦੇ ਦਿੱਤੀ ਗਈ ਹੈ। ਹੁਣ ਪੁਲਿਸ ਦੀਆਂ ਟੀਮਾਂ ਆ ਕੇ ਉੱਥੇ ਕੀ ਉਹਨਾਂ ਨੂੰ ਅੰਦਰ ਲਿਜਾਣ ਦੀ ਜਿਹੜੀ ਆਗਿਆ ਹੈ ਉਹ ਦਵਾਉਣਗੀਆਂ ਜਾਂ ਫਿਰ ਇਹਨਾਂ ਦੇ ਵੱਲੋਂ ਇੱਥੋਂ ਹੀ ਵਾਪਸ ਮੁੜਿਆ ਜਾਣਾ। ਪਰ ਇੱਕ ਚੁਣੇ ਹੋਏ ਮੁੱਖ ਮੰਤਰੀ ਦੇ ਘਰ ਦੇ ਉੱਪਰ ਰੇਡ ਹੋਣਾ ਬਹੁਤ ਵੱਡੇ ਪੱਧਰ ਦੇ ਉੱਪਰ ਕਹਿ ਲਈਏ ਕਿ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਆਪਣੇ ਟਵੀਟ ਦੇ ਵਿੱਚ ਇਹ ਵਿਵੇਕ ਜ਼ਰੂਰ ਕਿਹਾ ਗਿਆ ਕਿ ਜਿਹੜੀ BJP ਹੈ ਉਹ ਸ਼ਰੇਆਮ ਪੈਸੇ ਵੰਡ ਰਹੀ ਹੈ, ਕੰਬਲ ਵੰਡ ਰਹੀ ਹੈ, ਇਹ ਆਤਿਸ਼ੀ ਹੋਰਾਂ ਦੇ ਵੱਲੋਂ ਵੀ ਕਿਹਾ ਗਿਆ ਹੈ। ਪਰ ਆਪਸ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਨੇ, ਵਿਧਾਨ ਸਭਾ ਹੋਣ, ਲੋਕ ਸਭਾ ਹੋਣ, ਇਹਨਾਂ ਚੋਣਾਂ ਦੇ ਵਿੱਚ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਤਰਾਜ਼ਗੀਆਂ ਤਾਂ ਲੱਗਦੀਆਂ ਨੇ। ਇੱਕ ਪਾਰਟੀ ਦੂਸਰੀ ਪਾਰਟੀ ਨੂੰ ਕਹਿੰਦੀ ਹੈ ਕਿ ਭਾਈ ਇਹ ਚੰਗਾ ਨਹੀਂ ਕਰਦੇ, ਇਹਨਾਂ ਦੇ ਵੱਲੋਂ ਪੈਸੇ ਵੰਡੇ ਜਾ ਰਹੇ ਨੇ, ਆਹ ਚੀਜ਼ਾਂ ਹੋ ਰਹੀਆਂ ਨੇ। ਪਰ ਜਿਸ ਤਰੀਕੇ ਇੱਕ ਗੱਲ ਹੋਰ ਹੈ ਕਿ ਜਿਸ ਤਰੀਕੇ ਪਿਛਲੇ ਸਮੇਂ ਦੇ ਵਿੱਚ ਇੱਕ ਗੱਡੀ ਮਿਲੀ ਹੈ ਜਿਸ ਦੇ ਵਿੱਚੋਂ ਨੋਟ ਮਿਲੇ ਨੇ, ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸੁਭਾਵਿਕ ਤੌਰ ਦੇ ਉੱਪਰ ਇਲੈਕਸ਼ਨ ਕਮਿਸ਼ਨ ਦੇ ਚੇਤਿਆਂ ਦੇ ਵਿੱਚ ਦਰੁਸਤ ਹੋਣਗੀਆਂ ਤੇ ਉਹਨਾਂ ਚੇਤਿਆਂ ਦੇ ਬਾਬਤ ਵੀ ਇਹ ਕਾਰਵਾਈਆਂ ਦਾ ਦੌਰ ਜਿਹੜਾ ਚੱਲ ਸਕਦਾ। ਨਾਲ ਦੀ ਨਾਲ ਇੱਕ ਹੋਰ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, EC ਤੋਂ ED ਵਾਲੇ ਪਾਸੇ ਨੂੰ ਵੀ ਕਾਰਵਾਈਆਂ ਹੋ ਸਕਦੀਆਂ ਨੇ, ਪੰਜਾਬ ਦੇ ਵਿੱਚ ਵੀ ਕਾਰਵਾਈਆਂ ਹੋ ਸਕਦੀਆਂ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ED ਦੇ ਵੱਲੋਂ ਵੀ ਰੇਡ ਕੀਤੀ ਜਾ ਸਕਦੀ ਹੈ ਪੰਜਾਬ ਦੇ ਬਹੁਤ ਸਾਰੇ ਉਹਨਾਂ ਲੋਕਾਂ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਦਿੱਲੀ ਦੀਆਂ ਚੋਣਾਂ ਦੇ ਵਿੱਚ ਜਾਂ ਫਿਰ ਕਹਿ ਲਈਏ ਵਿਧਾਨ ਸਭਾ ਚੋਣਾਂ ਦੇ ਦੌਰਾਨ ਉਹਨਾਂ ਦੇ ਵੱਲੋਂ ਉੱਥੇ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉਹ ਵੀ ਕਿਤੇ ਨਾ ਕਿਤੇ ਸ਼ਿਕੰਜਾ ਕੱਸਣ ਦੀਆਂ ਕੋਸ਼ਿਸ਼ਾਂ ਦੇ ਵਿੱਚ ED ਦੀ ਕਹਿ ਲਈਏ ਕਾਰਵਾਈ ਦਾ ਦੌਰ ਜਿਹੜਾ ਉਹ ਚੱਲੇਗਾ। ਪਰ ਇਸ ਵਕਤ FST ਦੀ ਜਿਹੜੀ ਟੀਮ ਹੈ ਉਹ CM ਮਾਨ ਦੇ ਕਪੂਰਥਲਾ ਹਾਊਸ ਜਿਹੜੀ ਰਿਹਾਇਸ਼, ਜਦੋਂ ਵੀ ਦਿੱਲੀ ਜਾਂਦੇ ਨੇ ਉੱਥੇ ਠਹਿਰਦੇ ਨੇ ਤੇ ਉਹਨਾਂ ਦੇ ਇਸ ਘਰ ਦੇ ਬਾਹਰ ਇਸ ਵਕਤ ਤਾਂ ਜਿਹੜਾ ਪੁਲਿਸ ਫੋਰਸ ਦਾ ਲੱਗਾ ਹੋਇਆ ਹੈ, ਮੀਡੀਆ ਕਰਮੀਆਂ ਦਾ ਲੱਗਾ ਹੋਇਆ ਹੈ, ਜਾਂ ਫਿਰ ਉਹਨਾਂ ਦੇ ਸੁਰੱਖਿਆ ਕਰਮੀ ਜਿਹੜੇ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਭਾਈ ਤੁਹਾਡੇ ਵੱਲੋਂ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ ਕਿ ਤੁਸੀਂ ਕਰਨ ਕੀ ਆਏ ਹੋ। ਨਾਲ ਦੀ ਨਾਲ ਵਿਵੇਕ, ਜਾਣਕਾਰੀਆਂ ਇਹ ਵੀ ਨੇ, ਤਕਨੀਕੀ ਤੌਰ ਦੇ ਉੱਪਰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜਦੋਂ ਇਦਾਂ ਦੀ ਕੋਈ ਰੇਡ ਖਾਸ ਤੌਰ ਦੇ ਉੱਪਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਮਾਰੀ ਜਾਂਦੀ ਹੈ ਤਾਂ ਉਸ ਵਕਤ ਉਹਨਾਂ ਨੂੰ 100 ਮਿੰਟ ਦਾ ਸਮਾਂ ਦਿੱਤਾ ਜਾਂਦਾ ਹੈ, ਲਗਭਗ 1.5 ਘੰਟੇ ਦਾ ਸਮਾਂ, ਡੇਢ ਤੋਂ ਪੌਣੇ 2 ਘੰਟੇ ਦਾ ਸਮਾਂ
ਸੁਖਬੀਰ, ਇਹੀ ਗੱਲ ਤੇ ਸੁਖਬੀਰ, ਇਸੇ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ। ਜਿਵੇਂ ਤੁਸੀਂ ਵੀ ਕਿਹਾ ਕਿ ਲਗਾਤਾਰ aam aadmi party ਇਸ ਗੱਲ ਦਾ ਐਲਾਨ ਕਰਦੀ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਭਾਜਪਾ ਦੇ ਆਗੂ ਨੇ ਉਹ ਸ਼ਰੇਆਮ ਪੈਸਾ ਵੰਡ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਨੇ, ਪਰ ਅੱਜ ਬੇਹੱਦ ਜੇਕਰ ਆਪਾਂ ਗੱਲ ਕੀਤੀ, ਤੁਸੀਂ ਵੀ ਕਿਹਾ ਕਿ 100 ਮਿੰਟ ਦੇ ਅੰਦਰ ਐਕਸ਼ਨ ਲੈਣਾ ਹੁੰਦਾ ਹੈ, 3:40 ਮਿੰਟ 38 ਸੈਕਿੰਡ ਦੇ ਉੱਤੇ ਸ਼ਿਕਾਇਤ ਦਰਜ ਹੁੰਦੀ ਹੈ, ਉਸ ਤੋਂ ਬਾਅਦ 5 ਵਜੇ ਦੇ ਕਰੀਬ ਜਿਹੜਾ ਰੇਡ ਵੀ ਹੋ ਜਾਂਦੀ ਹੈ। ਸੋ ਇਹ ਦੋਹਰੇ ਮਾਪਦੰਡ ਨਹੀਂ ਚੱਲ ਰਹੇ। ਤੇ ਵੱਡਾ ਸਵਾਲ ਇੱਥੇ ਇਹ ਵੀ ਹੈ ਕਿ ਇਹ ਗੱਲ ਜੇ ਆਪਾਂ aam aadmi party ਤੋਂ ਹਟ ਕੇ ਵੀ ਕਰੀਏ, ਜਿਸ ਤਰੀਕੇ ਦਾ ਕੱਲ ਰਾਤ ਤੋਂ ਸਿਨੈਰੀਓ ਬਣ ਰਿਹਾ ਹੈ ਕਿ ਪੰਜਾਬ ਨੰਬਰ ਗੱਡੀ ਮਿਲੀ ਹੈ, ਪੰਜਾਬ ਤੋਂ ਪੈਸਾ ਦਿੱਲੀ ਭੇਜਿਆ ਜਾ ਰਿਹਾ ਹੈ, ਪੰਜਾਬ ਤੋਂ ਸ਼ਰਾਬ ਦਿੱਲੀ ਭੇਜੀ ਜਾ ਰਹੀ ਹੈ, ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਰੇਡ ਕਰਨੀ, ਕਿਤੇ ਨਾ ਕਿਤੇ ਸਾਰੀਆਂ ਕੁੰਡੀਆਂ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਵੀ ਲੱਗ ਰਹੀਆਂ ਨੇ।
ਬਿਲਕੁਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਲਿਖਿਆ ਗਿਆ ਹੈ। ਉਹਨਾਂ ਨੇ ਤਾਂ BJP ਨੂੰ ਕੇਂਦਰਿਤ ਕਰਦੇ ਹੋਏ ਕਿਹਾ ਕਿ ਭਾਈ ਇਹਨਾਂ ਦੀ ਇਸ਼ਾਰੇ ਦੇ ਉੱਪਰ ਹੀ ਇਲੈਕਸ਼ਨ ਕਮਿਸ਼ਨ ਕੰਮ ਕਰ ਰਿਹਾ ਹੈ। ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਸਭ ਕੁਝ ਜਾਂਚ ਦਾ ਵਿਸ਼ਾ, ਪਰ ਨਾਲ ਦੀ ਨਾਲ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ 100 ਮਿੰਟ ਦੇ ਬਾਬਤ ਇਹ ਦੋਹਰਾ ਮਾਪਦੰਡ ਹੋਇਆ, ਪਰ ਇਸ ਨੂੰ ਤਕਨੀਕੀ ਤੌਰ ਤੇ ਉੱਪਰ ਸਮਝੀਏ ਤਾਂ ਜਦੋਂ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਉਸ ਵਕਤ ਇਹਦੇ ਪੈਰਾਮੀਟਰ ਹੋਰ ਹੋਣਗੇ, ਉਸ ਵਕਤ ਇਹਦੀਆਂ ਜਿਹੜੀਆਂ ਕਹਿ ਲਈਏ ਕਿ ਤਮਾਮ ਕਾਰਵਾਈਆਂ ਦੇ ਦੌਰ ਚੱਲਣ ਦੀ ਕੋਈ ਰਣਨੀਤੀ ਹੋਵੇਗੀ, ਉਹ ਹੋਰ ਤਰੀਕੇ ਦੇ ਨਾਲ ਹੋਵੇਗੀ, ਕਿਉਂਕਿ ਪੁਲਿਸ ਸਟੇਸ਼ਨ ਨੂੰ ਆ ਕੇ ਸੂਚਿਤ ਕਰ ਦਿੱਤਾ ਗਿਆ ਹੈ। ਉੱਥੇ ਅਰਧ ਸੈਨਿਕ ਬਲ ਜਿਹੜੇ ਨੇ ਉਹਨਾਂ ਦਾ ਵੀ ਪ੍ਰਯੋਗ ਕੀਤਾ ਜਾ ਸਕਦਾ। ਇਹ ਵੀ ਇਸ ਵਕਤ ਦੀ ਅਪਡੇਟ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਉਹ ਇਹੀ ਬਿਆਨ ਕਰਦੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਦਿੱਲੀ ਵਾਲੇ ਘਰ ਦੇ ਬਾਹਰ ਇਸ ਵਕਤ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਪਿਆ ਹੈ, ਉਸ ਮਾਹੌਲ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਭਾਵੇਂ BJP ਦੇ ਉੱਪਰ ਨਿਸ਼ਾਨਾ ਸਾਧਿਆ ਜਾ ਰਿਹਾ, ਜਿਹੜਾ ਕਿ ਇੱਕ ਦੂਸਰੀ ਪਾਰਟੀ ਦੇ ਉੱਪਰ ਸਾਧਿਆ ਜਾਂਦਾ ਹੁੰਦਾ ਹੈ ਚੋਣਾਂ ਤੋਂ ਪਹਿਲਾਂ, ਇਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀਆਂ, ਐਲਾਨ, ਜਾਂ ਫਿਰ ਕਹਿ ਲਈਏ ਕਿ ਇੱਕ ਦੂਸਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਾਂ ਫਿਰ ਦੋਸ਼ੀ ਕਰਾਰ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੁੰਦੀ ਹੈ। ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ EC ਦੀ Raid ਦੇ ਵਿੱਚ ਹੁਣ ਅੰਦਰ ਜਾ ਕੇ ਕੀ ਕੁਝ ਮਿਲੇਗਾ, ਕਿਸ ਤਰੀਕੇ ਦੇ ਨਾਲ ਮਿਲੇਗਾ ਵੀ ਜਾਂ ਨਹੀਂ ਮਿਲੇਗਾ, ਜਿਹਦੇ ਵੱਲੋਂ ਅੰਦਰ ਨਹੀਂ ਜਾਣ ਦਿੱਤਾ ਗਿਆ ਉਹਦੇ ਉੱਪਰ ਕੀ ਕਾਰਵਾਈਆਂ ਹੋਣਗੀਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜਾਂਚ ਦਾ ਵਿਸ਼ਾ ਨੇ। ਪਰ ਇਹ ਪ੍ਰਭਾਵ ਬਹੁਤ ਵੱਡੇ ਪੱਧਰ ਦੇ ਉੱਪਰ ਪਾਉਣਗੀਆਂ। ਦਿੱਲੀ ਦੇ ਵਿੱਚ ਚੋਣਾਂ ਨੇ 5 ਤਰੀਕ ਨੂੰ, 5 ਫਰਵਰੀ 2025 ਨੂੰ ਉੱਥੇ VOTING ਹੋਣੀ ਹੈ। VOTING ਤੋਂ ਇੱਕਦਮ ਪਹਿਲਾਂ ਉਦਾਂ ਦੇ ਚਿਹਰਿਆਂ ਦੇ ਉੱਪਰ ਏਦਾਂ ਰੇਡਨੁਮਾ ਸਥਿਤੀਆਂ ਪੈਦਾ ਹੋਣੀਆਂ, ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਚੋਣਾਂ ਪ੍ਰਭਾਵਿਤ ਇਸ ਦੇ ਨਾਲ ਹੋ ਸਕਦੀਆਂ ਨੇ, ਵੋਟਰ ਪ੍ਰਭਾਵਿਤ ਇਸ ਦੇ ਨਾਲ ਹੋ ਸਕਦੇ ਨੇ। ਤੇ ਜਿਹੜੇ ਇਹਨਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ ਜਾਂ ਫਿਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੋਣ, ਉਹਨਾਂ ਦੇ ਵੱਲੋਂ ਜਿਹੜੀ ਚੀਜ਼ ਇਹ ਕਹੀ ਜਾ ਰਹੀ ਹੈ ਕਿ ਭਾਈ BJP ਦੇ ਇਸ਼ਾਰੇ ਦੇ ਉੱਪਰ ਹੋ ਰਿਹਾ ਹੈ, ਤਾਂ ਫਿਰ ਹੋ ਸਕਦਾ ਕਿ ਸਿਆਸੀ ਰੂਪ ਦੇ ਵਿੱਚ ਲਾਹਾ ਲੈਣ ਦੇ ਲਈ BJP ਦੇ ਵੱਲੋਂ ਇਹ ਕੀਤਾ ਜਾਂਦਾ ਹੋਵੇ। ਪਰ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਇਹ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਰਿਟਰਨਿੰਗ ਅਫਸਰ ਜਿਹੜੇ ਨੇ ਉਹ ਵੀ ਉੱਥੇ ਪਹੁੰਚੇ ਹੋਏ ਨੇ। ਆ ਐਪ ਦੇ ਜ਼ਰੀਏ ਪੈਸੇ ਵੰਡਣ ਦੀ ਜਿਹੜੀ ਗੱਲ ਹੈ ਉਹ ਪਹੁੰਚੀ ਉਹਨਾਂ ਤੱਕ, ਤੇ ਪੰਜਾਬ ਦੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਸਮੀਕਰਨ ਸਾਹਮਣੇ ਆਏ ਸੀ, ਉਹ ਭਾਵੇਂ ਮੰਤਰੀਆਂ ਦਾ ਉੱਥੇ ਜਾਣਾ ਹੋਵੇ, ਕੈਬਨਿਟ ਦੇ ਮੰਤਰੀ ਹੋਣ, ਕਿਸੇ MLA ਦਾ ਜਾਣਾ ਹੋਵੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਵੱਡਾ ਸਵਾਲ ਜ਼ਰੂਰ ਖੜਾ ਕਰਦੀਆਂ ਨੇ ਵਿਵੇਕ। ਪਰ ਇਸ ਵਕਤ ਜਾਣਕਾਰੀਆਂ ਜਿਹੜੀਆਂ ਨੇ ਇਹੀ ਮਿਲ ਰਹੀਆਂ ਨੇ ਕਿ ਵੱਖ-ਵੱਖ ਤਰੀਕੇ ਦੇ ਨਾਲ ਆਪ ਦੇ ਜਿਹੜੇ ਆਗੂ ਨੇ, ਉਹ ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਹੋਣ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੋਣ, ਉਹਨਾਂ ਦੇ ਵੱਲੋਂ ਵਿਰੋਧ ਜ਼ਰੂਰ ਇਸ ਦਾ ਕੀਤਾ ਜਾ ਰਿਹਾ, ਪਰ ਉੱਥੇ ਅਰਧ ਸੈਨਿਕ ਬਲ ਜਿਹੜੇ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ। ਜੀ।
ਜੀ, ਪਰ ਵੱਡਾ ਸਵਾਲ ਇੱਥੇ ਵੀ ਬਣ ਰਿਹਾ ਹੈ ਸੁਖਬੀਰ, ਲਗਾਤਾਰ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਸਿਆਸਤ ਸ਼ੁਰੂ ਹੋ ਗਈ ਹੈ ਪੰਜਾਬ ਦੇ ਵਿੱਚ। ਸ਼੍ਰੋਮਣੀ akali dal ਤੇ ਭਾਜਪਾ ਦੇ ਆਗੂ ਇਹ ਕਹਿ ਰਹੇ ਦਿਖਾਈ ਦੇ ਰਹੇ ਨੇ ਕਿ ਜੇਕਰ ਅਜਿਹਾ ਕੁਛ ਨਹੀਂ ਤਾਂ ਤੁਸੀਂ ਰਿਟਰਨਿੰਗ ਆਫੀਸਰ ਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਹੇ, ਕਿਉਂਕਿ ਬਦਨਾਮੀ ਪੂਰੇ ਪੰਜਾਬ ਦੀ ਹੋ ਰਹੀ ਹੈ। ਪਰ aam aadmi party ਲਗਾਤਾਰ ਇਸ ਗੱਲ ਦੇ ਉੱਤੇ ਵੀ ਖੜੀ ਹੈ ਤੇ ਇਸ ਗੱਲ ਦੇ ਇਲਜ਼ਾਮ ਵੀ ਭਾਜਪਾ ਦੇ ਉੱਤੇ ਲਗਾ ਰਹੀ ਹੈ ਕਿ ਸਾਰਾ ਮਿਲੀ ਭੁਗਤ ਦੇ ਨਾਲ Raid ਕੀਤੀ ਜਾ ਰਹੀ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਸੁਖਬੀਰ, ਜੋ ਦੇਸ਼ ਦੇ ਵਿੱਚ ਪਿਛਲੇ 5 ਤੋਂ 7 ਸਾਲਾਂ ਦੇ ਵਿੱਚ ਸਿਨੈਰੀਓ ਬਣਿਆ ਹੋਇਆ ਹੈ ਕਿ ਕਦੀ ਵੀ ਕੋਈ ਜ਼ਿਆਦਾ ਗੱਲ ਕਰਦਾ, ਕੋਈ ਹੱਕ ਸੱਚ ਦੀ ਗੱਲ ਕਰਦਾ, ਉਹਦੇ ਉੱਤੇ ਰੇਡਾਂ ਕਰਵਾ ਦਿਓ, ਉਹਦੇ ਉੱਤੇ ਜਾਂ ਤਾਂ ਕਾਰਵਾਈ ਕਰਵਾ ਦਿਓ। ਤੇ ਇਹ ਸਭ ਦਾ ਹਿੱਲਾ ਕੀ ਨਿਕਲੇਗਾ ਤੇ ਅਗਲੇ ਆਉਣ ਵਾਲੇ ਕਦਮ ਕੀ ਹੋਣਗੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦਾ ਹੋਵੇ ਕਿ ਇਲੈਕਸ਼ਨ ਕਮਿਸ਼ਨ ਦੇ ਅਫਸਰਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ, ਤੇ ਅਗਲਾ ਐਕਸ਼ਨ ਇਲੈਕਸ਼ਨ ਕਮਿਸ਼ਨ ਦਾ ਵੀ ਕੀ ਹੋਏਗਾ ਤੇ ਦਿੱਲੀ ਪੁਲਿਸ ਦਾ ਵੀ ਕੀ ਹੋਏਗਾ?
ਦਿੱਲੀ ਪੁਲਿਸ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਹਾਲਾਂਕਿ ਪਹਿਲਾਂ ਹੀ ਸੂਚਿਤ ਕਰਕੇ ਉੱਥੇ ਆਏ ਹੋਣਗੇ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਨੇ, ਤੇ ਹੋ ਸਕਦਾ ਉਹਨਾਂ ਦੇ ਨਾਲ ਇੱਕ ਦੁੱਕਾ ਪੁਲਿਸ ਅਫਸਰ ਹੋਣ ਵੀ, ਪਰ ਰਿਟਰਨਿੰਗ ਅਫਸਰ ਜਿਹੜਾ ਹੈ ਉਹ ਬਾਹਰ ਖੜਾ ਹੈ। ਤੇ ਨਾਲ ਦੀ ਨਾਲ ਗੱਲ ਇਹ ਨਹੀਂ ਹੈ ਕੋਈ ਆਮ ਵਿਅਕਤੀ ਨੇ, ਚੁਣੇ ਹੋਏ ਮੁੱਖ ਮੰਤਰੀ ਨੇ, ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਣ ਦੇ ਲਈ 100 ਚੀਜ਼ਾਂ ਜਿਹੜੀਆਂ ਨੇ ਉਹ ਦੇਖਣੀਆਂ ਪੈਣਗੀਆਂ। ਇਹ ਤਾਂ ਹੈ ਨਹੀਂ ਕਿ ਰਿਟਰਨਿੰਗ ਅਫਸਰ ਨੇ ਤਾਂ ਉਹਨਾਂ ਨੂੰ ਸਿੱਧਾ ਗੇਟ ਖੁੱਲ੍ਹਿਆ ਮਿਲੇਗਾ। ਉਹਨਾਂ ਦੇ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਚੀਜ਼ਾਂ ਘੋਖ ਪੜਤਾਲ ਕਰਕੇ ਹੀ ਅੰਦਰ ਜਾਣ ਦੀ ਆਗਿਆ ਦਿੱਤੀ ਜਾਵੇਗੀ। ਪਰ ਇਹ ਸਾਰੀਆਂ ਚੀਜ਼ਾਂ ਸੋਚਣ ਵਿਚਾਰਨ ਦੇ ਲਈ ਮਜਬੂਰ ਵੀ ਕਰਦੀਆਂ ਨੇ ਕਿ ਜੇਕਰ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਹੋਈ, ਜੇਕਰ ਅੰਦਰ ਖਾਤੇ ਕੋਈ ਵੀ ਗੇਮ ਏਦਾਂ ਦੀ ਨਹੀਂ ਚੱਲ ਰਹੀ, ਤਾਂ ਫਿਰ ਡਰਨਾ ਬੇਸ਼ੱਕ ਨਹੀਂ ਚਾਹੀਦਾ, ਸਵਾਗਤ ਕਰਨਾ ਚਾਹੀਦਾ ਕਿ ਆ ਕੇ ਵੇਖਿਆ ਜਾਵੇ। ਹਾਂ, ਉਹ ਸਾਰੀ ਚੀਜ਼ ਦੇ ਵਿੱਚ ਟਰਾਂਸਪੇਰੈਂਸੀ, ਉਹ ਸਾਰੀ ਚੀਜ਼ ਦੇ ਵਿੱਚ ਪਾਰਦਰਸ਼ਤਾ ਰਹੇ, ਇਹਨੂੰ ਯਕੀਨੀ ਬਣਾਇਆ ਜਾਣਾ ਚਾਹੀਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵਾਲੇ ਪਾਸਿਓਂ ਵੀ, ਤੇ ਨਾਲ ਦੀ ਨਾਲ ਜਿਹੜੇ ਅਫਸਰ ਇਲੈਕਸ਼ਨ ਕਮਿਸ਼ਨ ਦੇ ਆਏ ਹੋਏ ਨੇ, ਉਹ ਭਾਵੇਂ ਰਿਟਰਨਿੰਗ ਅਫਸਰ ਹੋਣ ਜਾਂ ਫਿਰ ਉੱਥੇ FST ਦੀ ਟੀਮ ਦੇ ਵੱਖ-ਵੱਖ ਮੈਂਬਰ ਹੋਣ, ਉਹਨਾਂ ਦੇ ਵੱਲੋਂ ਵੀ ਪਾਰਦਰਸ਼ਤਾ ਬਣਾ ਕੇ ਰੱਖਣੀ ਚਾਹੀਦੀ ਹੈ, ਇਹਨੂੰ ਯਕੀਨੀ ਬਣਾਉਣਾ ਚਾਹੀਦਾ ਹੈ। ਨਹੀਂ ਤਾਂ ਜ਼ਰੂਰ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ। ਲੋਕਾਂ ਨੂੰ ਤਾਂ ਲੱਗਦਾ ਹੋਣਾ ਕਿ ਪੰਜਾਬ ਦੇ ਵਿੱਚ ਹੋ ਸਕਦਾ ਇਦਾਂ ਦੀਆਂ ਗਤੀਵਿਧੀਆਂ ਹੁੰਦੀਆਂ ਹੋਣ, ਪਰ ਇਸ ਦੇ ਬਾਰੇ ਅਜੇ ਕਿਸੇ ਵੀ ਤਰੀਕੇ ਦਾ ਅਧਿਕਾਰਤ ਪੁਸ਼ਟੀਨੁਮਾ ਕੋਈ ਬਿਆਨ ਨਾ ਤਾਂ ਕਿਸੇ ਅਧਿਕਾਰੀ ਦੇ ਵੱਲੋਂ ਦਿੱਤਾ ਗਿਆ ਹੈ। ਹਾਂ, ਇਹ ਗੱਲ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਐਕਸ਼ਨ ਦੇ ਵਿੱਚ ਤੇਜ਼ੀ ਵੀ ਆ ਸਕਦੀ ਹੈ, ਤਿੱਖਾਪਨ ਵੀ ਆ ਸਕਦਾ ਹੈ ਤੇ ਹੋ ਸਕਦਾ ਹੈ ਜ਼ੋਰ ਅਜ਼ਮਾਇਸ਼ ਵੀ ਕੀਤੀ ਜਾਵੇ ਘਰ ਦੇ ਅੰਦਰ ਦਾਖਲ ਹੋਣ ਦੀ। ਜੀ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਦਿੱਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੇਡ ਕਰ ਦਿੱਤੀ ਗਈ ਹੈ। ਹਾਲਾਂਕਿ ਹਾਲੇ ਤੱਕ ਇਲੈਕਸ਼ਨ ਕਮਿਸ਼ਨ ਦੇ ਅਫਸਰਾਂ ਨੂੰ ਤੇ ਰਿਟਰਨਿੰਗ ਅਫਸਰ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਜਦੋਜਹਿਦ ਦੋਵਾਂ ਧਿਰਾਂ ਦੇ ਵੱਲੋਂ ਚੱਲ ਰਹੀ ਹੈ। ਇਲੈਕਸ਼ਨ ਕਮਿਸ਼ਨ ਦੇ ਆਗੂਆਂ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਲੋਕਲ ਪੁਲਿਸ ਸਟੇਸ਼ਨ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਭਾਰੀ ਪੁਲਿਸ ਫੋਰਸ ਵੀ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਦਿੱਲੀ ਰਿਹਾਇਸ਼ ਕਪੂਰਥਲਾ ਹਾਊਸ ਦੇ ਬਾਹਰ ਲਗਾ ਦਿੱਤੀ ਗਈ ਹੈ। cVIGIL App ਦੇ ਉੱਤੇ ਜਿਹੜਾ ਇੱਕ ਸ਼ਿਕਾਇਤ ਮਿਲੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਇਹ ਸ਼ਿਕਾਇਤ ਮਿਲੀ ਹੈ ਕਿ aam aadmi party ਜਿਹੜੀ ਹੈ ਦਿੱਲੀ ਚੋਣਾਂ ਦੇ ਵਿੱਚ ਪੈਸੇ ਵੰਡ ਰਹੀ ਹੈ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਉੱਤੇ ਇਲੈਕਸ਼ਨ ਕਮਿਸ਼ਨ ਰੇਡ ਕਰਨ ਪਹੁੰਚ ਰਹੀ ਜਾਂਦੀ ਹੈ। ਤਾਂ ਇਸ ਸਭ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਹਿਲਾ ਬਿਆਨ ਵੀ ਸਾਹਮਣੇ ਆ ਗਿਆ ਹੈ। ਸੋ ਇੱਕ ਵਾਰੀ ਉਹਨਾਂ ਦਾ ਬਿਆਨ ਸੁਣ ਲੈਂਦੇ ਹਾਂ।
अब arvind kejriwal पर हर रोज कोई ना कोई ये करो, ये कारण बताओ, ये बताओ, ये क्यों नहीं करते, ये नहीं आप ले सकते, आपकी सिक्योरिटी कम करो, ये करो, ऐसी ऐसी बातों पे उतर गए हैं भाई साहब। आप सिर्फ अच्छा वो शरेआम पैसे बांट रहा है, प्रवेश वर्मा क्या नाम है उसका, हाँ, तो वो दिखता ही नहीं है, नजर ही नहीं आता इनको। वो ट्वीट करके पैसे बांटता है कि आज मैं यहां पे पैसे बांटूंगा, तो उसका तो ध्यान नहीं है। bhagwant mann के घर पे रेड कर लो, केजरीवाल के घर पे रेड कर लो, सौरभ भारद्वाज को पकड़ लो, इसको नोटिस भेज दो, इसको नोटिस। हम ही रह गए अपराधी भाई साहब। हमने बिगाड़ा क्या है देश का? हम तो अच्छे वाले काम कर रहे थे अपने अपने। कोई वकील था।